ਇਹ ਚੀਜ਼ ਇੱਕ ਸਦਾਬਹਾਰ ਚੀਜ਼ ਆ। ਠੀਕ ਆ, ਸਦਾਬਹਾਰ ਚੀਜ਼ ਆ, ਪੁਰਾਣੇ ਬੁੜਿਆਂ ਤੋਂ ਚੱਲਦੀ ਆਈ ਆ, ਅੱਜ ਤੱਕ ਵੀ ਬਈ ਚੱਲੀ ਜਾਂਦੀ ਆ।
ਸਦਾਬਹਾਰ ਆ। ਠੀਕ ਹੈ।
ਮੁੜ ਕੇ ਆਉਣਾ ਹੀ ਪੈਣਾ ਬਾਈ, ਅੱਜ ਆ ਜਾ ਭਾਵੇਂ ਕੱਲ ਨੂੰ ਆ ਜਾ, ਚੱਲਣਾ ਹੀ ਆ ਕੰਮ। ਤੇ ਹੁਣ ਆ ਬਾਈ ਨੇ ਕਿੱਡਾ ਸੋਹਣਾ ਸ਼ੈੱਡ ਜਿਵੇਂ ਤਿਆਰ ਆ, ਆਪਾਂ ਤਾਂ ਕੱਲੀ ਛੱਤ ਹੀ ਤਿਆਰ ਕਰਕੇ ਗਏ ਸੀ, ਬਾਕੀ ਇਹਨੇ ਸ਼ੌਂਕ ਨਾਲ ਆਲਣੇ ਚਿੜੀਆਂ ਦਾ ਰਹਿਣ ਵਾਸਤੇ ਸਿਸਟਮ ਬਣ ਗਿਆ, ਐਡਾ ਸੋਹਣਾ ਪ੍ਰੋਜੈਕਟ ਤਿਆਰ ਕੀਤਾ।
ਆਪਾਂ ਇਕੱਲੀ ਛੱਤ ਤਿਆਰ ਕਰੀ ਹੈ। ਚਿੜੀਆਂ ਵਾਸਤੇ ਵੀ ਸੌਖਾ ਕੰਮ ਕਰਤਾ ਤੇ ਪਸ਼ੂਆਂ ਵਾਸਤੇ ਵੀ ਸੌਖਾ ਕੰਮ ਕਰਤਾ।
ਪਸ਼ੂਆਂ ਵਾਸਤੇ ਵੀ ਸੌਖਾ। ਜੇ ਇੱਥੇ ਹੁਣ ਚਾਦਰਾਂ ਪਾਈਆਂ ਹੁੰਦੀਆਂ ਬਾਈ, ਮਿਸਤਰੀ ਕੰਮ ਕਰੀ ਜਾਂਦੇ ਆ ਤਾਂ ਬੁਰਾ ਹਾਲ ਹੋ ਜਾਣਾ ਹੀ ਆ। ਥੱਲੇ ਟੌਰ ਨਾਲ ਖੜੇ ਨਾ ਆਪਾਂ, ਪੱਖਾ ਕੋਈ ਹੈ ਨਹੀਂ ਇਹ 'ਚ।
ਨਹੀਂ, ਇੱਕ ਇਹ ਗੱਲ ਦੇ ਵਿੱਚ ਕਿੰਨੀ ਕੁ ਹਕੀਕਤ ਹੈ ਵੀ ਇਹ ਕਹਿੰਦੇ ਵੀ ਇਹ ਠੰਡਾ ਰਹਿੰਦਾ?
ਆਪਣੀ ਛੱਤ ਇੱਥੇ ਲੱਖ ਰੁਪਏ ਛੱਤ ਲੱਗੀ ਆ।
ਲੱਖ ਰੁਪਏ ਦੀ ਆ ਛੱਤ ਲੱਗੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਖੜੇ ਹਾਂ ਜੀ ਪਿੰਡ ਬੁਰਜ ਡੱਲਾ ਦੇ ਵਿੱਚ, ਤੇ ਅੱਜ ਆਪਾਂ ਤੁਹਾਨੂੰ ਇਹੋ ਜਿਹਾ ਸ਼ੈੱਡ ਦਿਖਾਉਣਾ, ਵਿਖਾਈ ਬਈ ਵੀ ਇਹ ਸ਼ੈੱਡ ਆ ਨਾ ਜਿਹੜਾ ਪੂਰਾ ਸ਼ੌਂਕ ਨਾਲ ਇਹਦੇ ਵਿੱਚ ਕੰਮ ਕੀਤਾ ਹੋਇਆ। ਆਲਣੇ ਵੇਖ ਸਕਦੇ ਹੋ ਤੁਸੀਂ, ਪੰਛੀਆਂ ਵਾਸਤੇ ਆਲਣੇ ਬਣਾਏ ਹੋਏ ਆ ਤੇ ਬਾਂਸ ਦਾ ਸ਼ੈੱਡ ਤਿਆਰ ਕਰਿਆ ਹੋਇਆ ਇਹ। ਇਸ ਸ਼ੈੱਡ ਦੀ ਖਾਸ ਗੱਲ ਕੀ ਹੈ ਵੀ ਇਹ ਗਰਮੀਆਂ ਦੇ ਵਿੱਚ ਠੰਡਾ ਰਹਿੰਦਾ ਤੇ ਸਿਆਲ ਦੇ ਵਿੱਚ ਇਹ ਗਰਮ ਰਹਿੰਦਾ। ਤੇ ਆਪਾਂ ਸ਼ੈੱਡ ਦੇ ਵਿੱਚ ਤੁਹਾਨੂੰ ਸਾਰੀ ਜਾਣਕਾਰੀ ਦੇਣੀ ਹੈ ਵੀ ਕਿੰਨੇ ਏਰੀਏ ਦੇ ਵਿੱਚ ਇਹ ਸ਼ੈੱਡ ਬਣਿਆ, ਕਿੰਨਾ ਇਹਦੇ ਵਿੱਚ ਖਰਚਾ ਆ ਗਿਆ ਖੁਰਨੀਆਂ ਦਾ, ਛੱਤ ਦਾ, ਟੋਟਲ ਜਾਣਕਾਰੀ ਇਸ ਵੀਡੀਓ 'ਚ ਤੁਹਾਨੂੰ ਮਿਲ ਜਾਣੀ ਹੈ। ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਹੁਣ ਆਪਾਂ ਬਾਈ ਨਾਲ ਕਰਦੇ ਹਾਂ ਗੱਲਬਾਤ ਜਿਨ੍ਹਾਂ ਨੇ ਇਹ ਸ਼ੈੱਡ ਤਿਆਰ ਕੀਤਾ। ਸਭ ਤੋਂ ਪਹਿਲਾਂ ਬਾਈ ਸਤਿ ਸ੍ਰੀ ਅਕਾਲ, ਕੀ ਹਾਲ ਹੈ ਜੀ?
ਸਤਿ ਸ੍ਰੀ ਅਕਾਲ ਬਾਈ ਜੀ। ਵਧੀਆ ਬਾਈ Navjot।
ਆਪਾਂ ਕਿਹੜੇ ਪਿੰਡ ਦੇ ਵਿੱਚ ਖੜੇ ਹਾਂ, ਕਿਹੜੇ ਪਿੰਡ ਦੇ ਵਿੱਚ ਸ਼ੈੱਡ ਤਿਆਰ ਕਰਿਆ?
ਇਹ ਪਿੰਡ ਹੈਗਾ ਬਾਈ ਬੁਰਜ ਡੱਲਾ ਤੇ ਨਥਾਣੇ ਦੇ ਪਿੰਡ ਨਾਲ ਪੈਂਦਾ ਜਮਾਂ।
ਠੀਕ ਹੈ ਜੀ, ਨਥਾਣੇ ਦੇ ਨਾਲ ਰਹਿ ਜਾਂਦਾ ਹਨਾ।
ਹਾਂਜੀ,
ਹੁਣ ਸ਼ੈੱਡ ਦੀ ਆਪਾਂ ਜਾਣਕਾਰੀ ਸਾਂਝੀ ਕਰਨੀ ਆਪਣੇ ਦਰਸ਼ਕਾਂ ਨਾਲ, ਕਿੱਥੋਂ ਸਾਂਝੀ ਕਰੀਏ ਵੀ ਆਪਾਂ ਏਰੀਏ ਦੀ ਗੱਲ ਕਰ ਲੈਂਦੇ ਹਾਂ ਸਭ ਤੋਂ ਪਹਿਲਾਂ ਹਨਾ।
ਠੀਕ ਹੈ। ਆਪਾਂ ਟੋਟਲੀ ਜਾਣਕਾਰੀ ਦੱਸਾਂਗੇ, ਥੱਲੇ ਤੋਂ ਲੈ ਕੇ ਉੱਪਰ ਤੱਕ ਦਾ ਬਾਈਟ ਦੱਸਾਂਗੇ।
ਠੀਕ ਹੈ ਜੀ।
ਸਾਰੇ ਬੰਦਿਆਂ ਦੇ ਇਹੀ ਕਮੈਂਟ ਆਉਂਦੇ ਬਾਈ ਸਾਨੂੰ ਥੱਲੇ ਵੀ ਇਕੱਲੀ ਛੱਤ ਦੱਸ ਦੇਣੇ ਕੀ ਬਾਈਟ ਹੈ ਨਾ।
ਹੂੰ
ਇਹ ਹੈਗਾ ਏਰੀਆ 2000 ਸਕੁਅਰ ਫੁੱਟ, ਸਾਰਾ ਏਰੀਆ 2000 ਸਕੁਅਰ ਫੁੱਟ ਆ।
ਸਾਰਾ ਏਰੀਆ 2000 ਸਕੁਅਰ ਫੁੱਟ। ਠੀਕ ਹੈ, ਠੀਕ ਹੈ।
ਸਾਈਡ ਤੇ ਇਹਦੇ ਕੰਧਾਂ ਸੀਗੀਆਂ, ਆਹ ਤੇ ਆਹ ਕੰਧ ਸੀਗੀ, ਦੋ ਕੰਧ, ਇੱਕ ਉਹ ਸਾਹਮਣੇ ਵਾਲੀ ਕੰਧ, ਮੰਨ ਲਾ ਤਿੰਨ ਕੰਧਾਂ ਸੀਗੀਆਂ ਯਾਰ।
ਇੱਕ ਆਹ ਕੰਧ ਸੀਗੀ, ਇੱਕ ਉਹ ਸਾਹਮਣੇ ਵਾਲੀ ਕੰਧ ਸੀਗੀ। ਠੀਕ ਹੈ,
ਇਹਦੇ ਤੇ 5 ਤੋਂ 6 ਲੱਖ ਦਾ ਖਰਚਾ ਹੈ ਜਿਹੜਾ ਆਪਾਂ ਤਿਆਰ ਦੇਖੀ ਜਾਂਦੇ ਆਂਗੇ।
ਠੀਕ ਹੈ।
ਸਣੇ ਆਪਣੀ ਛੱਤ, ਗਾਡਰ ਤੇ ਆ ਟੋਟਲ ਮਟੀਰੀਅਲ 'ਚ 5 ਤੋਂ 6 ਲੱਖ ਆ ਗਿਆ ਖਰਚਾ।
ਹੂੰ
ਬਾਕੀ ਆਪਾਂ ਮਿਸਤਰੀ ਨਾਲ ਵੀ ਗੱਲ ਕਰਾਵਾਂਗੇ ਬਾਈ, ਜਿਹੜੇ ਬੰਦੇ ਨੇ ਛੱਤ ਨਹੀਂ ਤਿਆਰ ਕੀਤੀ, ਆਪਾਂ ਇਕੱਲੀ ਛੱਤ ਤਿਆਰ ਕੀਤੀ ਆ।
ਹੂੰ
ਆਪਣੀ ਛੱਤ ਇੱਥੇ ਲੱਖ ਰੁਪਏ ਛੱਤ ਲੱਗੀ ਆ।
ਲੱਖ ਰੁਪਏ ਦੀ ਆ ਛੱਤ ਲੱਗੀ ਆ, ਗਾਡਰ ਬਾਹਰ ਹੈ।
ਹਾਂਜੀ, ਗਾਡਰ ਬਾਹਰ ਆ। ਹਾਂਜੀ
ਹੁਣ ਇਹ ਛੱਤ ਦੀ ਗੱਲ ਕਰ ਲੈਂਦੇ ਆਪਾਂ। ਛੱਤ ਜਿਵੇਂ ਆਪਾਂ ਦੇਖਿਆ ਨਾ, ਸ਼ੈੱਡ ਕੋਈ ਵੀ ਬੰਦਾ ਤਿਆਰ ਕਰਦਾ, ਟੀਨਾਂ ਦਾ ਤਿਆਰ ਕਰਦਾ, ਹੋਰ ਵੀ ਬਥੇਰਾ ਜਗਾੜਮੈਂਟ ਆਉਂਦਾ।
ਹਾਂਜੀ ਹਾਂਜੀ ਹਾਂਜੀ।
ਇਹ ਆਪਾਂ ਪੁਰਾਣੇ ਟਾਈਮ ਦੇ ਵਿੱਚ ਕਿਵੇਂ ਲੈ ਗਏ ਲੋਕਾਂ ਨੂੰ ਵੀ ਇਹ ਚੀਜ਼ਾਂ ਤਾਂ ਪਹਿਲਾਂ ਚੱਲਦੀਆਂ ਹੁੰਦੀਆਂ ਸੀ।
ਇਹ ਬਾਈ FD ਹੈ ਯਾਰ ਜਿਹੜੀ, ਇਹ FD ਕਹਿੰਦੇ ਨੇ, ਇਹ FD ਹੈ ਇੱਕ ਹਿਸਾਬ ਦੀ ਬਾਈ।
ਠੀਕ ਹੈ, FD ਫਿਕਸਡ ਡਿਪੋਜ਼ਿਟ।
ਜੇ ਗਾਡਰ ਬਾਈ ਬਾਹਰੋਂ ਆਇਆ, ਇਹ ਬਾਹਰ ਦਾ ਮੰਨ ਕੇ ਚਲੋ ਸਾਰਾ ਸਿਸਟਮ ਇਹਨਾਂ ਦਾ ਬਾਹਰ ਆ।
ਹੂੰ
ਅੱਜ ਨਹੀਂ ਇਹਨਾਂ ਦਾ 5-7 ਸਾਲ ਰਹਿਣਾ ਇਹਨਾਂ ਨੇ, ਠੀਕ ਆ, ਨਹੀਂ ਇਹਨਾਂ ਦੀ FD ਬਾਈ। ਗਾਡਰ ਇਹਨਾਂ ਨੇ ਲਿਆਂਦੇ 1.5 ਲੱਖ ਰੁਪਏ ਦੇ ਜਾਂ ਲੱਖ ਦੇ, ਇਹਨਾਂ ਕੋਲੇ ਹੀ ਆ ਸਾਰਾ ਮਟੀਰੀਅਲ ਇਹਨਾਂ ਦੇ ਕੋਲੇ ਹੀ ਆ।
ਹੂੰ
ਜੇ ਇਹ ਚਾਦਰਾਂ ਉਹਦੇ ਕੋਲ ਨਿਕਲਣੇ, ਪਾਈਪਾਂ ਗਲ ਜਾਂਦੀਆਂ, ਠੀਕ ਆ।
ਠੀਕ ਹੈ।
ਉਹ ਆਪਾਂ ਕੰਪੈਰੀਜ਼ਨ ਕਰਦੇ ਨਹੀਂ। ਇਹ ਚੀਜ਼ ਇੱਕ ਸਦਾਬਹਾਰ ਚੀਜ਼ ਆ, ਠੀਕ ਆ, ਸਦਾਬਹਾਰ ਚੀਜ਼ ਆ, ਪੁਰਾਣੇ ਬੁੜਿਆਂ ਤੋਂ ਚੱਲਦੀ ਆਈ ਆ, ਅੱਜ ਤੱਕ ਵੀ ਬਾਈ ਚੱਲੀ ਜਾਂਦੀ ਆ।
ਹੂੰ ਸਦਾਬਹਾਰ ਆ। ਠੀਕ ਹੈ।
ਮੁੜ ਕੇ ਆਉਣਾ ਹੀ ਪੈਣਾ ਬਾਈ, ਅੱਜ ਆ ਜਾ ਭਾਵੇਂ ਕੱਲ ਨੂੰ ਆ ਜਾ, ਚੱਲਣਾ ਹੀ ਆ ਕੰਮ ਤਾਂ।
ਨਹੀਂ, ਕੱਲੀ ਛੱਤ ਤੇ ਤੁਸੀਂ ਕਿੰਨਾ ਖਰਚਾ ਗਿਆ ਆਪਾਂ ਨੂੰ ਕੱਲੀ ਛੱਤ ਤੇ ਕਿੰਨਾ?
ਪਹਿਲੀ ਛੱਤ ਤੇ ਲੱਖ ਰੁਪਈਆ ਆਇਆ ਬਾਈ ਜੀ, ਗਾਡਰ ਤੋਂ ਬਾਹਰ।
ਇਹ ਕਿੰਨੀਆਂ ਲੇਅਰਾਂ ਦੀ ਆਪਣੀ ਛੱਤ ਹੁੰਦੀ ਹੈ ਸਭ ਤੋਂ ਪਹਿਲਾਂ, ਜਿਵੇਂ ਤੁਸੀਂ ਬਾਂਸ ਪਾ ਰੱਖਿਆ?
ਇਹ ਤਾਂ ਆਪਾਂ ਜ਼ਿਆਦਾਤਰ ਆਪਾਂ ਮੋਸਟਲੀ ਜਾਣਕਾਰੀ ਦਿੱਤੀ ਦਿੱਤੀ ਆ ਵੀ ਆਪਾਂ ਛੱਤ ਐਂ ਬਣਾਉਣੇ ਆ ਨਾ, ਵੀ ਵਾਂਸ ਚੰਗਾ ਪਾ ਕੇ, ਪਾੜਿਆ ਵਾਂਸ ਪਾ ਕੇ, ਹਰੀ ਚਾਦਰ ਪਾ ਕੇ, ਉਦੋਂ ਉੱਪਰ ਆਪਾਂ ਜਿਵੇਂ ਵੀ ਆਪਣਾ ਪ੍ਰੋਸੈਸ ਹੁੰਦਾ ਹੈਗਾ ਥੋੜਾ ਜਿਹਾ ਆਪਾਂ ਰੱਖਦੇ ਆ, ਸਾਰਾ ਪ੍ਰੋਸੈਸ ਵੀ ਵਧੀਆ ਮਜ਼ਬੂਤੀ ਆ ਗਈ, ਕੋਈ ਚੱਕ ਉਹੋ ਜਿਹੀ ਗੱਲ ਹੈ ਨਹੀਂਗੀ।
ਹੂੰ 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 ਹੂੰ। ਨਹੀਂ, ਇਹਦੇ ਉੱਤੇ ਮਿੱਟੀ ਵੀ ਪੈ ਜਾਂਦੀ ਆ।
ਮਿੱਟੀ ਬਹੁਤ ਪਾਈ ਐ ਤੇ ਆਪਾਂ ਵੀਡੀਓ ਵਿਖਾ ਦੀ ਮਿੱਟੀ ਬਈ।
ਮਿੱਟੀ ਦੀ ਵੀਡੀਓ ਵੀ ਆਪਾਂ ਤੁਹਾਨੂੰ ਵਿਖਾਵਾਂਗੇ। ਤੇ ਇੱਕ ਤੁਸੀਂ ਆਪਾਂ ਨੂੰ ਪਹਿਲਾਂ ਦੱਸਿਆ ਸੀ ਵੀ ਇਹਦੇ ਉੱਤੇ ਘੋਲੂਆ ਵੀ ਪੈ ਜਾਂਦਾ।
ਇਹ ਤੇ ਹੁਣ ਉਹ ਜਿਹੜੀ ਘੋਲੀ ਦੀ ਗੱਲ ਨਾ, ਇੱਕ ਮੁਰਗਾ ਜਾਲੀ ਹੁੰਦੀ 4 ਫੁੱਟ ਚੌੜੀ ਹੁੰਦੀ ਆ, ਉਹ ਤੇ ਲੰਮੀ ਬਹੁਤ ਹੁੰਦੀ ਆ, ਉਹ ਸਾਰੀ ਮਿੱਖਾਂ ਨਾਲ ਲਾ ਕੇ ਤੇ ਮਸਾਲਾ ਪਾ ਦੇ, ਨਾਲੇ ਤਾਂ ਬਾਈ ਉੱਥੇ ਟਾਇਲ ਦੀ ਬਚਤ ਆ, ਨਾਲੇ ਪੱਕੀ ਹੁੰਦੀ ਛੱਤ, ਮੀਂਹ ਕਣੀ ਚ ਮਿੱਟੀ ਖੁਰਦੀ ਨਹੀਂਗੀ, ਚੰਗੀ ਲਾਈਫ ਬਣ ਜਾਂਦੀ ਹੈਗੀ।
ਹੂੰ ਹੂੰ। ਮੀਂਹ ਕਣੀ ਖੁਰਦੀ ਵੀ ਨਹੀਂ। ਠੀਕ ਹੈ ਜੀ।
ਤੇ ਹੁਣ ਆ ਬਾਈ ਨੇ ਕਿੱਡਾ ਸੋਹਣਾ ਸ਼ੈੱਡ ਜਿਵੇਂ ਤਿਆਰ ਆ, ਆਪਾਂ ਤਾਂ ਕੱਲੀ ਛੱਤ ਹੀ ਤਿਆਰ ਕਰਕੇ ਗਏ ਸੀ, ਬਾਕੀ ਇਹਨੇ ਸ਼ੌਂਕ ਨਾਲ ਆਲਣੇ ਚਿੜੀਆਂ ਦਾ ਰਹਿਣ ਵਾਸਤੇ ਸਿਸਟਮ ਬਣ ਗਿਆ, ਐਡਾ ਸੋਹਣਾ ਪ੍ਰੋਜੈਕਟ ਤਿਆਰ ਕੀਤਾ।
ਆਪਾਂ ਕੱਲੀ ਛੱਤ ਤਿਆਰ ਕਰੀਏ। ਹੂੰ। ਚਿੜੀਆਂ ਵਾਸਤੇ ਵੀ ਸੌਖਾ ਕੰਮ ਕਰਤਾ ਤੇ ਪਸ਼ੂਆਂ ਵਾਸਤੇ ਵੀ ਸੌਖਾ ਕੰਮ ਕਰਤਾ।
ਪਸ਼ੂਆਂ ਵਾਸਤੇ ਵੀ ਸੌਖਾ। ਜੇ ਇੱਥੇ ਹੁਣ ਚਾਦਰਾਂ ਪਾਈਆਂ ਹੁੰਦੀਆਂ ਬਾਈ ਮਿਸਤਰੀ ਕੰਮ ਕਰੀ ਜਾਂਦੇ ਆ ਤਾਂ ਬੁਰਾ ਹਾਲ ਹੋ ਜਾਣਾ ਹੀ ਆ, ਥੱਲੇ ਟੌਰ ਨਾਲ ਖੜੇ ਨਾ ਆਪਾਂ, ਪੱਖਾ ਕੋਈ ਹੈ ਨਹੀਂ ਇਹ ਚ।
ਨਹੀਂ, ਇੱਕ ਇਹ ਗੱਲ ਦੇ ਵਿੱਚ ਕਿੰਨੀ ਕੁ ਹਕੀਕਤ ਹੈ ਵੀ ਇਹ ਕਹਿੰਦੇ ਵੀ ਇਹ ਠੰਡਾ ਰਹਿੰਦਾ ਹਨਾ ਗਰਮੀ 'ਚ ਤੇ ਸਿਆਲ 'ਚ ਇਹ ਗਰਮ ਰਹਿੰਦਾ, ਇਹ ਸਹੀ ਚੀਜ਼ ਹੈ ਕਿ ਐਵੇਂ?
ਹਾਂਜੀ, ਇਹ ਆਪਾਂ ਬਾਈ ਹਕੀਕਤ ਜਿਹੜੀ ਦਿਖਾਵਾਂਗੇ ਨਾ ਆਉਣ ਵਾਲੇ, ਆਪਾਂ ਜਦੋਂ ਹੁਣ ਆਪਾਂ ਸ਼ੈੱਡਾਂ 'ਚ ਜਦੋਂ ਅਗਲੀ ਗਰਮੀ ਆਈ ਉਦੋਂ ਆਪਾਂ ਫੇਰ ਆਪਾਂ ਇੱਕ ਵੀਡੀਓ ਕਰਾਂਗੇ ਤੇ ਬਕਾਇਦਾ ਆਪਾਂ ਮਾਲਕ ਨਾਲ ਗੱਲ ਕਰਾਂਗੇ, ਆਪਦੀ ਕੀਤੀ ਵਡਿਆਈ ਹੋ ਜਾਂਦੀ ਆ ਤੇ ਆਪਾਂ ਮਾਲਕਾਂ ਤੋਂ ਹੀ ਪੁੱਛਾਂਗੇ ਉਹ ਚੀਜ਼ ਵਾਕਈ ਗੱਲਬਾਤ ਹੈਗੀ ਕਿ ਨਹੀਂ।
ਹੂੰ। ਹਾਂਜੀ। ਵੀ ਇਹ ਠੰਡਾ ਨਿੱਘਾ ਰਹਿੰਦਾ ਹੈ ਕਿ ਗਰਮ ਰਹਿੰਦਾ ਹਨਾ?
ਹੁਣ ਤਾਂ ਇਹ ਨਿੱਘਾ ਰਹਿਣਾ, ਜਿਵੇਂ ਸਿਆਲ ਆ ਇਹਦੇ 'ਚ ਤਾਂ ਇਹ ਨਿੱਘਾ ਰਹਿੰਦਾ, ਤੇ ਜਿਵੇਂ ਇਹ ਮੰਨ ਲਾ ਆ ਗਈ ਗਰਮੀ ਉਹ ਤਾਂ ਠੰਡਾ ਬਹੁਤ ਹੁੰਦਾ।
ਸਿਆਲ 'ਚ ਨਿੱਘਾ ਰਹੂਗਾ ਇਹ। ਠੀਕ ਹੈ। ਤੇ ਬਾਈ ਜੇ ਕਿਸੇ ਨੇ ਇਹ ਸ਼ੈੱਡ ਬਣਵਾਉਣੇ ਹੋਣ ਆਪਣੇ ਤੋਂ, ਆਪਣੇ ਨਾਲ ਸੰਪਰਕ ਕਿਵੇਂ ਕਰੇ ਤੇ ਕਿੱਥੇ ਕਿੱਥੇ ਆਪਾਂ ਇਹ ਸ਼ੈੱਡ ਤਿਆਰ ਕਰ ਦਿੰਨੇ ਆ?
ਹਾਂਜੀ, ਸ਼ੈੱਡ ਦਾ ਆਲਮੋਸਟ ਆਪਾਂ punjab ਤਾਂ ਸਾਰੀ ਕਰਦੇ ਹਾਂ, ਪਰ ਸ਼ੈੱਡ ਦਾ ਏਰੀਆ 1000 ਫੁੱਟ ਤੋਂ ਉੱਪਰ ਹੁੰਦਾ ਤਾਂ ਆਪਾਂ ਸਾਰੇ ਕਿਤੇ ਹੀ ਕਰ ਦਿਆਂਗੇ, punjab ਹਰਿਆਣਾ ਜਿਵੇਂ, ਠੀਕ ਹੈ ਜੀ।
ਹੂੰ ਹੂੰ।
ਤੇ ਜ਼ਿਆਦਾਤਰ ਆਪਾਂ ਨੂੰ ਕੰਟੈਕਟ ਕਰੇ WhatsApp ਤੇ ਰਿਕਾਰਡਿੰਗ ਪਾ ਦੇ, ਮੈਸੇਜ ਛੱਡ ਦੇ, ਹਨਾ।
ਠੀਕ ਆ।
ਵੈਸੇ ਪੂਛਾਂ ਮਰੋੜਨ ਵਾਲੇ ਆਉਂਦੇ ਹੀ ਵਾਲੇ ਆ ਬਾਈ, ਕੀ ਕਰੀਏ ਹਨਾ।
ਬਹੁਤ ਹੁੰਦੇ ਆ। ਨਹੀਂ ਤੇ ਇਹਦੇ ਵਿੱਚ ਖਰਚਾ ਖੁਰਚਾ ਸਾਰਾ ਸਮਾਨ ਸਮੂਨ ਆਪਣਾ ਲੇਬਰ ਲੂਰ ਸਾਰੀ ਆਪਣੀ ਹੁੰਦੀ ਆ?
ਹਾਂਜੀ, ਇਹ 50 ਰੁਪਏ ਸਕੁਅਰ ਫੁੱਟ ਦੇ ਰੇਟ ਦੇ ਹਿਸਾਬ ਨਾਲ ਆਪਦਾ ਆਈਡੀਆ ਮਾਰ ਲਈ ਕੋਈ ਮਰਜ਼ੀ ਬੰਦਾ, ਠੀਕ ਹੈ।
ਠੀਕ ਹੈ ਜੀ।
ਤੇ ਇਹਦੇ ਵਿੱਚ ਉੱਪਰਲਾ, ਹਾਂ ਕਈ ਬੰਦੇ ਹੁਣ ਬਾਈ ਯਾਰ ਇਕੱਲਾ ਸਰ ਲੈ ਕੇ 55 ਲਈ ਜਾਂਦੇ ਯਾਰ, ਉਹਨਾਂ ਦਾ ਵੀ ਦੱਸ ਆਪਾਂ ਨੂੰ ਕੰਪੈਰੀਜ਼ਨ ਕਰ ਦਿੰਦੇ ਆ ਬੰਦੇ ਇੱਥੇ ਆ ਕੇ ਵੀ ਬਾਈ ਤੁਸੀਂ ਰੇਟ ਵਾਲਾ, ਬਾਈ ਆਪਾਂ ਵਾਂਸ ਵੀ ਜਾੜ ਵਾਲਾ ਪਾਉਣੇ ਆ, ਫੱਟੀ ਵੀ ਪਾਉਣੇ ਆ, ਚਾਦਰ ਵੀ ਪਾਉਣੇ ਆਗੇ, ਉੱਪਰ ਸਰ ਕਢਾਈ ਪਾਉਣੇ, ਕਾਨੇ ਪੱਤਲ ਤੇ ਚੰਗੀ ਤਰਪਾਲ ਪਾਉਣੇ ਆ।
ਹੂੰ
ਉਹ ਬੰਦਿਆਂ ਨੇ ਇਕੱਲਾ ਬਾਈ ਲਿਆਉਣਾ ਸਾਰਾ ਨਹਿਰ ਤੋਂ ਵੱਢ ਕੇ 55 ਰੁਪਏ ਉਹ ਲਈ ਜਾਂਦੇ ਹੈਗੇ, ਆਪਾਂ 50 ਰੁਪਏ 'ਚ ਇੰਨਾ ਸਮਾਨ ਦਿੰਦੇ। ਆਪਣੇ ਨਾਲ ਕੰਪੈਰੀਜ਼ਨ ਆਪਾਂ ਉਹਨਾਂ ਨੂੰ ਕਹਿੰਦੇ ਨਹੀਂ ਆਪਣੇ ਨੂੰ 60 ਲੈ ਲੈਣ, ਪਰ ਆਪਾਂ ਉਹਨਾਂ ਤੋਂ ਬਹੁਤ ਘੱਟ ਰੇਟ ਦੇ ਕੰਮ।
ਹੂੰ।
ਦੇਖਿਆ ਜਾਵੇ ਆਪਣੇ ਕੰਮ ਦੀ ਮਜ਼ਬੂਤੀ ਵੀ ਹੈ, ਭਾਵੇਂ ਟਾਇਲ ਦਾ ਫਰਸ਼ ਲਾ ਲਓ, ਉਹਨਾਂ ਤੇ ਤਾਂ ਬਈ ਚੜੀ ਦੇ ਵੀ ਨਹੀਂ, ਬਿੱਲੀਆਂ ਵੀ ਟੁੱਕ ਜਾਂਦੀਆਂ।
ਠੀਕ ਹੈ। ਤੇ ਹੁਣ ਛੱਤ ਦੀ ਤਾਂ ਆਪਾਂ ਲਗਭਗ ਗੱਲ ਕਰ ਲਈ ਹੈ ਹਨਾ, ਤੇ ਇਹ ਜਿਹੜੀ ਆਪਾਂ ਡਿਜ਼ਾਈਨ ਬਣਾਉਣੇ ਅੱਡੋ ਅੱਡ ਬਣਾਉਣੇ ਕਿ ਬਸ ਇਹ ਤਕਨੀਕ ਹੀ ਇਹੋ ਜਿਹੀ ਡਿਜ਼ਾਈਨ ਆਪਦੀ ਆਪ ਹੀ ਬਣ ਜਾਂਦਾ?
ਇਹ ਜ਼ਿਆਦਾਤਰ ਡਿਜ਼ਾਈਨ ਬਈ ਇਹ ਕਾਮਯਾਬ ਵਾਲਾ ਹੈਗਾ, ਇਹਦੀ ਡੱਬੀ ਗਾਟਰ ਦੇ ਹਿਸਾਬ ਨਾਲ ਨਾ, ਤੇ ਆ ਸੈਂਟਰ ਦੇ ਵਿੱਚੋਂ ਇਹਦੀ ਸਪੋਰਟ ਵਾਲੀ
ਹੂੰ। ਤੇ ਇਹ ਬੰਨੀਆਂ ਹੋਈਆਂ ਹਨਾ, ਹਰੇਕ ਡੱਬੀ ਬੰਨੀ ਆਪਾਂ ਤਾਰ ਦੇ ਨਾਲ,
ਇਹ ਤਾਰ ਨਾਲ ਜਾਲ ਸਾਰਾ ਵੱਜਿਆ ਹੋਇਆ, ਸਾਰਾ ਜਾਲ, ਮਜ਼ਬੂਤੀ ਦੁੱਗਣੀ ਤਿੱਗਣੀ ਹੈ ਇਹਦੀ।
ਸਾਰਾ ਜਾਲ, ਇਸੇ ਕਰਕੇ ਮਜ਼ਬੂਤੀ ਰਹਿੰਦੀ ਹੈ ਹਨਾ ਇਹਦੀ। ਠੀਕ ਹੈ ਜੀ। ਤੇ ਹੁਣ ਆਪਾਂ ਛੱਤ ਦੀ ਤਾਂ ਗੱਲ ਕਰ ਲਈ ਆ, ਹੁਣ ਆਪਾਂ ਖੁਰਨੀਆਂ ਦੀ ਗੱਲ ਕਰ ਲਈਏ ਹਨਾ। ਇਹ ਖੁਰਨੀਆਂ ਵੀ ਕਿੰਨੇ ਫੁੱਟ ਚੌੜੀ ਹੁੰਦੀ ਆ ਤੇ ਆਈਂ ਖੁਰਨੀ ਬਣਾਉਣ ਦਾ ਕੀ ਪਰਪਸ ਹੈ ਇਹਦੇ ਪਿੱਛੇ?
ਇਹ ਪਰਪਸ ਬਾਈ ਨੇ ਤਾਂ ਨਵਾਂ ਕੰਮ ਸ਼ੁਰੂ ਕੀਤਾ ਗਾ, ਗਾਈਆਂ ਲਿਆਉਣੀਆਂ ਨੇ। ਠੀਕ ਆ, ਤੇ ਹੁਣ DAIRYFARM ਹੈ ਬਾਈ ਦਾ, 2000 ਸਕੁਅਰ ਫੁੱਟ ਦਾ ਬਹੁਤ ਸੋਹਣਾ DAIRYFARM ਆ।
ਡੇਅਰੀ ਵਾਸਤੇ ਆ ਇਹ।
ਬਾਕੀ ਪਰਲੇ ਪਾਸੇ ਇਹਨੇ ਜਿਵੇਂ ਥਾਂ ਛੱਡਿਆ ਗਾ, ਉਹਦੇ 'ਚ ਚੱਲਣੀ ਹੈ ਰੇਹੜੀ, ਰੇਹੜੀ ਚੱਲੂਗੀ ਉਹਦੇ, ਉਧਰੋਂ ਪੱਠੇ ਪਾ ਕੇ ਇਹਦੇ ਵਿੱਚ ਪਏ ਜਾਣੇ ਪੱਠੇ।
ਠੀਕ ਆ, ਠੀਕ ਹੈ।
ਆਹ ਖੁਰਨੀ ਦੇ ਬਾਕੀ ਸਾਈਡ ਉਧਰ ਛੱਡ, ਹਾਂ ਇਹਦੇ ਵਿੱਚ ਪੈ ਜਾਣਗੇ।
ਰੇਹੜੀ ਨਾਲ ਹੀ ਪੱਠੇ ਇਹਦੇ ਵਿੱਚ ਪੈ ਜਾਣਗੇ ਹਨਾ।
ਆਹ ਪਸ਼ੂ ਤੰਗ ਨਹੀਂ ਕਰਦੇ, ਇੱਕ ਦੂਜੇ ਨਾਲ ਭਿੜਦੇ ਨਹੀਂਗੇ। ਇਹਨੇ ਵਧੀਆ ਆਹ ਲਾਏ ਵੇ ਆ ਆਪਣੇ, ਹਾਂ ਪਾਈਪਾਂ ਲਾ ਦੀਆਂ।
ਆਹ ਵਿੱਚ ਪਾਈਪਾਂ ਲਾਤੀਆਂ।
ਐਡਾ ਵੀ ਮਤਲਬ ਇੱਕ ਜੈਨੂਅਨ ਸੋਹਣਾ ਤੇ ਸਾਫ ਸੁਥਰਾ ਕੰਮ ਕੀਤਾ ਪਿਆ। ਆਹ ਪਾਣੀ ਵਾਸਤੇ ਇਹਨੇ ਬਾਈ ਠੂਲੇ ਲਾਏ ਵੇ ਆ।
ਤੇ ਅੱਛਾ, ਇਹ ਪਾਣੀ ਵਾਸਤੇ ਆ।
ਉਹ 24 ਘੰਟੇ ਪਸ਼ੂ ਮੂਹਰੇ ਪਾਣੀ ਰਹਿਣਾ, HF ਗਾਂ ਨੂੰ ਹਰ ਟਾਈਮ ਪਾਣੀ ਚਾਹੀਦਾ।
ਨਹੀਂ, ਇਹ ਆਟੋਮੈਟਿਕ ਹੀ ਇਹਦੇ ਵਿੱਚ ਪਾਣੀ ਆ ਜਾਇਆ ਕਰੂਗਾ।
ਆਟੋਮੈਟਿਕ ਪਾਣੀ, ਆਟੋਮੈਟਿਕਲੀ ਪਾਣੀ ਚੱਲਿਆ ਕਰਨਾ ਇਹ 'ਚ, ਜਿੰਨਾ ਪੀਣਾ ਉਨਾ ਆ ਜਾਇਆ ਕਰਨਾ, ਉਨਾ ਹੀ ਰਹਿਣਾ ਇਹ 'ਚ ਪਾਣੀ।
ਠੀਕ ਹੈ ਜੀ, ਪਾਣੀ ਵਾਸਤੇ ਵੀ ਠੀਕ ਹੈ ਜੀ, ਆਪੇ ਇਹਦੇ ਵਿੱਚ ਪਾਣੀ ਆ ਜਾਇਆ ਕਰਨਾ।
ਹੂੰ ਹੂੰ
ਇਹ ਵੀ ਬਹੁਤ ਹੀ ਵਧੀਆ ਚੀਜ਼ ਲਾਈ ਵੀ ਹੈ ਨਾ।
ਹਾਂ ਯਾਰ, ਇਹ ਕੰਪਲੀਟ ਕਰਕੇ ਇੱਥੋਂ ਤੱਕ ਦਾ ਤਿੰਨ ਕੰਧਾਂ ਬਾਈ ਕੋਲ ਸੀਗੀਆਂ, ਤਿੰਨ ਕੰਧਾਂ ਤੋਂ ਬਾਅਦ ਦਾ ਖਰਚਾ 5 ਤੋਂ 6 ਲੱਖ ਰੁਪਏ ਦੱਸਿਆ ਬਾਈ, ਇੰਨਾ ਹੀ ਆਇਆਗਾ।
ਥੱਲੇ ਫਰਸ਼ ਫੁਰਸ਼ ਕੰਪਲੀਟ ਕਰਕੇ ਤੁਸੀਂ ਖਰਚਾ ਦੱਸਿਆ ਸੀ ਇਹਦਾ। ਹੂੰ ਠੀਕ ਆ।
ਜੇ ਆਪਾਂ ਪਾਈਪਾਂ ਦੇ ਖੜਾ ਕਰ ਦਿਆਂਗੇ ਫਿਰ ਮੰਨ ਕੇ ਚੱਲੋ 4 ਤੋਂ 5 ਦੇ ਵਿੱਚ ਰਹਿੰਦਾ ਹੈਗਾ। ਜੇ ਪਾਈਪ ਮੰਨ ਕੇ ਚੱਲੋ ਸਾਰਾ ਆਪਾਂ ਪਾਈਪਾਂ ਦੇ ਖੜਾ ਕਰਦੇ ਹਾਂ, 4 ਤੋਂ 5 ਦੇ ਵਿੱਚ 2000 ਸਕੁਅਰ ਫੁੱਟ ਦਾ ਖਰਚਾ ਹੈ।
ਤੇ ਇਹਦੇ ਵਿੱਚ ਕਿੰਨੇ ਕੁ ਪਸ਼ੂ ਆਪਾਂ ਰੱਖ ਸਕਦੇ ਹਾਂ ਸ਼ੈੱਡ ਦੇ, ਐਡੇ ਕੁ ਸ਼ੈੱਡ ਦੇ ਵਿੱਚ?
ਪਸ਼ੂ ਇਹਦੇ ਵਿੱਚ ਮੰਨ ਕੇ ਚੱਲੋ ਬਾਈ ਤੁਸੀਂ ਹੁਣ ਔਕਾ ਗਿਣ ਲਿਓ, ਮੰਨ ਕੇ ਇਹਦੇ ਵਿੱਚ ਨਾ ਬਾਹਲੇ ਤਾਂ ਬਈ 20 ਪਸ਼ੂ ਆਰਾਮਦਾਰੀ ਨਾਲ ਰਹਿਣਗੇ।
20 ਪਸ਼ੂ ਆਰਾਮਦਾਰੀ ਨਾਲ ਰਹਿ ਪੈਣਗੇ ਇਹਦੇ ਵਿੱਚ ਹਨਾ। ਠੀਕ ਹੈ ਜੀ। ਲਓ ਜੀ, ਇਹ ਛੱਤ ਬਾਰੇ ਤਾਂ ਆਪਾਂ ਤੁਹਾਨੂੰ ਦੱਸਤਾ ਹਨਾ ਵੀ ਲੱਖ ਰੁਪਈਏ ਦੇ ਆਸੇ-ਪਾਸੇ ਇਹਦਾ ਛੱਤ ਦਾ ਖਰਚਾ ਆ ਗਿਆ। ਹੁਣ ਜਿਹੜਾ ਥੱਲੇ ਤੁਸੀਂ ਕੰਮ ਵੇਖੀ ਜਾਂਦੇ ਹੋ, ਫਰਸ਼ ਤੋਂ ਲੈ ਕੇ ਤੇ ਆਹ ਗਾਡਰਾਂ ਤੱਕ, ਇਹ ਜਿਹੜਾ ਵੀ ਢਾਂਚਾ ਤਿਆਰ ਕੀਤਾ ਇਹ ਬਾਈ ਹੋਰਾਂ ਨੇ ਕੀਤਾ। ਨਥਾਣੇ ਏਰੀਏ ਦੇ ਇਹ ਮਿਸਤਰੀ ਹੈ ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਇਹਦੇ ਵਿੱਚ ਕਿੰਨਾ ਕੁ ਖਰਚਾ ਆ ਗਿਆ ਤੇ ਇਹ ਹੋਰ ਕਿੱਥੇ ਕਿੱਥੇ ਇਹ ਢਾਂਚੇ ਵੀ ਫਾਰਮ ਕਿਸੇ ਨੇ ਤਿਆਰ ਕਰਵਾਉਣਾ ਹੋਵੇ ਤੇ ਕਿੱਥੇ ਕਿੱਥੇ ਕਰ ਦਿੰਦੇ ਆ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਤੇ ਜਿਹੜਾ ਆਪਣਾ ਇਹ ਫਰਸ਼ ਤੋਂ ਲੈ ਕੇ ਆਪਾਂ ਫਰਸ਼ ਦੀ ਗੱਲ ਕਰ ਲਈਏ ਵੀ ਇਹ ਆਪਣਾ ਇਹ ਕਿੰਨਾ ਖਰਚਾ ਆ ਗਿਆ ਗਾਡਰਾਂ ਤੱਕ ਦੀ ਗੱਲ ਕਰੀਏ ਤੇ
ਹਾਂਜੀ, ਇਹ ਸਾਰਾ ਟੋਟਲ ਬਾਈ ਜੀ 4 ਦੇ 3.75 ਸੰਨ ਚ ਆਇਆ ਵੀਰੇ।
ਵੀ 4 3.75 ਲੱਖ ਰੁਪਏ ਵਿੱਚ।
ਹਾਂ ਜੀ, ਹਾਂ ਹਾਂਜੀ
ਤੇ ਇਹਦੇ ਵਿੱਚ ਆਹ ਜਿਵੇਂ ਆਪਾਂ ਫਰਸ਼ ਦੀ ਗੱਲ ਕਰੀਏ ਹਨਾ, ਫਰਸ਼ ਤੇ ਖੁਰਨੀਆਂ ਦਾ ਖਰਚਾ ਕਿੰਨਾ ਕੁ ਆ ਗਿਆ ਹੋਣਾ?
ਹਾਂਜੀ ਹਾਂਜੀ। ਇਹ ਜੀ ਮੰਨ ਕੇ ਚਲੋ ਜੀ ਸਾਨੂੰ ਬਾਹਰ ਸਾਡੀ ਲੇਬਰ ਲੂਬਰ ਪਾ ਕੇ ਜੀ ਇਹ 30-35 ਹਜ਼ਾਰ ਰੁਪਇਆ ਆ ਜਾਂਦਾ ਟੋਟਲ। ਜੇ ਅਸੀਂ ਹਿਸਾਬ ਲਾ ਕੇ ਸਾਡੀ ਆਪ ਦੀ ਸਾਰੀ ਟੋਟਲ ਲੇਬਰ ਬਣ ਜਾਂਦੀ ਹੈ ਜੀ, ਲੱਖ 1.5 ਲੱਖ ਦੇ ਵਿੱਚ ਆ ਜਾਂਦਾ ਟੋਟਲ ਖਰਚਾ ਲੇਬਰ 'ਚ।
ਵੀ ਆਪਾਂ ਐਡਾ ਹੀ ਸ਼ੈੱਡ ਕਿੰਨੀ ਗੱਲ ਕਰੀ ਸੀ ਆਪਾਂ, ਇਹ ਕਿੰਨੇ ਫੁੱਟ ਸੀਗਾ?
ਹਾਂ, ਇਹ 2000 ਸਕੁਅਰ ਫੁੱਟ ਹੈ ਜੀ।
2000 ਸਕੁਅਰ ਫੁੱਟ ਸ਼ੈੱਡ ਹੈ ਜਿਹੜਾ, ਜੇ ਆਪਾਂ ਕੱਲੀਆਂ ਗਾਡਰਾਂ ਤਾਂ ਹੀ ਤਿਆਰ ਕਰਾਉਣਾ ਤੇ ਉਹਦਾ ਕਿੰਨਾ ਖਰਚਾ ਦੱਸਿਆ ਸੀ ਆਪਾਂ?
ਹਾਂਜੀ ਹਾਂਜੀ। ਉਹਦਾ ਜੀ ਆਪਣਾ 3.75 ਦੇ ਵਿੱਚ ਆਇਆ, 4 ਤੋਂ ਟੱਪ ਵੀ ਜਾਂਦਾ ਜੀ ਮਾੜਾ ਮੋਟਾ।
3.75 ਦੇ ਵਿੱਚ ਟੱਪ ਵੀ ਜਾਂਦਾ ਹਨਾ, ਉਹ ਤਾਂ ਉਸ ਹਿਸਾਬ ਨਾਲ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਆਪਾਂ ਹੋਰ ਕਿਹੜੇ ਕਿਹੜੇ ਏਰੀਏ ਦੇ ਵਿੱਚ ਕੰਮ ਕਰ ਦਿੰਦੇ ਜੇ ਕਿਸੇ ਨੇ?
ਏਰੀਏ ਤਾਂ ਜੀ ਅਸੀਂ ਨੇੜੇ ਨੇੜੇ ਬਠਿੰਡੇ ਜ਼ਿਲ੍ਹੇ ਦੇ ਸਾਰੇ ਹੀ ਕਰੀ ਜਾਂਦੇ ਹਾਂ ਜੀ। ਜਿਵੇਂ ਮਾਨਸਾ ਹੋ ਗਿਆ ਜੀ, ਰਾਮਪੁਰਾ ਹੋ ਗਿਆ ਜੀ, ਇਹ ਏਰੀਏ ਜਾ ਵੜਦੇ ਹਾਂ ਜੀ ਜਿੱਥੋਂ ਕਿ ਤੱਕ ਸਾਡੀ।
ਠੀਕ ਹੈ ਜੀ, ਠੀਕ ਹੈ ਜੀ। ਤੇ ਜਾ ਸਕਦੇ ਹਾਂ ਆਪਾਂ, ਆਪਾਂ ਨੂੰ ਕੋਈ ਬੁਲਾਊਗਾ ਤਾਂ ਜਾਵਾਂਗੇ ਆਪਾਂ।
ਹਾਂ ਹਾਂ, 100 ਏਰੀਏ 'ਚ ਤਾਂ ਜਾ ਸਕਦੇ ਹਾਂ।
ਤੇ ਲਓ ਜੀ, ਆਪਾਂ ਵੀਡੀਓ ਦੇ ਵਿੱਚ ਨੰਬਰ ਤੁਹਾਨੂੰ ਦੇ ਦਾਂਗੇ, ਤੁਸੀਂ ਗੱਲਬਾਤ ਕਰਕੇ ਹੋਰ ਵੀ ਜਾਣਕਾਰੀ ਲੈ ਸਕਦੇ ਹੋ। ਬਾਕੀ ਬੁੱਟਰ ਬਾਈ ਨੇ ਜਿਹੜੀ ਇਹ ਛੱਤ ਤਿਆਰ ਕਰੀ ਹੈ ਹਨਾ, ਉਹਦੇ ਬਾਰੇ ਵੀ ਆਪਾਂ ਤੁਹਾਨੂੰ ਜਾਣਕਾਰੀ ਦਿੱਤੀ ਸੀ, ਉਹਨਾਂ ਦਾ ਨੰਬਰ ਵੀ ਤੁਹਾਨੂੰ ਮਿਲ ਜੂਗਾ। ਜੇ ਕਿਸੇ ਬਾਈ ਨੇ ਇਹੋ ਜਿਹੇ ਸ਼ੈੱਡ ਤਿਆਰ ਕਰਵਾਉਣੇ ਹੋਣ punjab ਦੇ ਵਿੱਚ, ਰਾਜਸਥਾਨ ਦੇ ਵਿੱਚ, ਹਰਿਆਣੇ ਦੇ ਵਿੱਚ, ਕਿਤੇ ਵੀ ਉਹ ਤਿਆਰ ਕਰ ਦਿੰਦੇ ਆ। ਕੰਟੈਕਟ ਉਹਨਾਂ ਨੂੰ ਜ਼ਰੂਰ ਕਰ ਲਿਓ ਤੇ ਆਪਣੀ ਇਹ ਵੀਡੀਓ ਵਧੀਆ ਲੱਗੀ, ਇਹਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ ਸਾਰਿਆਂ ਦਾ।